ਕਹਿ ਕੈ ਗਾਵਾਂ। ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਬਰਨ ਨਾ ਸਾਕੋ। ਤੂੰ ਠਾਕੁਰ ਊਚ ਭਗਵਾਨਾ। ਸਤਿਨਾਮ ਵਾਹਿਗੁਰੂ ਜੀ। ਤਿਲੰਗ ਘਰ ਦੂਜਾ, ਮਹੱਲਾ ਪੰਜਵਾਂ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੈ ਸੋ ਹੋਏ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋ ਹੋਏ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਸਭ ਉਪਰ ਪਾਰਬ੍ਰਹਮ ਦਾਤਾਰ, ਤੇਰੀ ਟੇਕ ਤੇਰਾ ਆਧਾਰ। ਰਹਾਉ। ਹੈ ਤੂੰ ਹੈ ਤੂੰ ਹੋਵਨਹਾਰ, ਅਗੰਮ ਅਗਾਧ ਊਚ ਅਪਾਰ। ਜੋ ਤੁਧ ਸੇਵਹਿ ਤਿਨ ਭਉ ਦੁਖ ਨਾਹੀ, ਗੁਰ ਪ੍ਰਸਾਦ ਨਾਨਕ ਗੁਣ ਗਾਹੇ। ਜੋ ਦੀਸੈ ਸੋ ਤੇਰਾ ਰੂਪ, ਗੁਣ ਨਿਧਾਨ ਗੋਵਿੰਦ ਅਨੂਪ। ਸਿਮਰ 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 ਜਨ ਸੋਏ, ਨਾਨਕ ਕਰਮ ਪ੍ਰਾਪਤ ਹੋਏ। ਜਿਨ ਜਪਿਆ ਤਿਸ ਕੋ ਬਲਿਹਾਰ, ਤਿਸ ਕੈ ਸੰਗ ਤਰੈ ਸੰਸਾਰ। ਕਹੁ ਨਾਨਕ ਪ੍ਰਭ ਲੋਚਾ ਤੂਰ, ਸੰਤ ਜਨਾਂ ਕੀ ਬਾਛੋ ਤੂਰ। ਕਹੋ ਨਾਨਕ ਪ੍ਰਭ ਲੋਚਾ ਤੂਰ, ਸੰਤ ਜਨਾਂ ਕੀ ਬਾਛੋ ਤੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸਮਾਇਮਾਨ ਹੋ ਕੇ ਇਲਾਹੀ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪ ਜੀ ਨੇ ਅੱਜ ਦਾ ਅੰਮ੍ਰਿਤ ਵੇਲੇ ਦਾ ਮੁੱਖ ਵਾਕ ਸਰਵਣ ਕੀਤਾ ਹੈ। ਇਹ ਪਾਵਨ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 723 ਤੋਂ ਆਰੰਭ ਹੋ ਕੇ 24 ਤੇ ਸਮਾਪਤੀ ਹੈ। ਰਾਗ ਤਿਲੰਗ ਦੇ ਅੰਦਰ ਦੂਜੇ ਘਰ ਵਿੱਚ ਪੰਜਵੇਂ ਪਾਤਸ਼ਾਹ ਦੀ ਰਚਨਾ ਤੋਂ ਉਚਾਰਨ ਕੀਤਾ ਹੋਇਆ ਇਹ ਪਾਵਨ ਮੁਖ ਵਾਕ ਉਸ ਪਰਮ ਪਿਤਾ ਪਰਮਾਤਮਾ ਪਰਮੇਸ਼ਰ ਦੀ ਮਹਿਮਾ ਨੂੰ ਬਿਆਨ ਕਰਦਿਆਂ ਸਮੁੱਚੀ ਮਾਨਵਤਾ ਨੂੰ ਇਹ ਸਿੱਖਿਆ ਦਿੰਦਾ ਹੈ ਕਿ ਸਭ ਜੀਵਾਂ ਨੂੰ ਦਾਤਾਂ ਦੇਣ ਵਾਲਾ ਪਰਮਾਤਮਾ ਸਭ ਜੀਵਾਂ ਦੇ ਸਿਰ ਉੱਤੇ ਰੱਖ ਹੈ। ਇਸ ਸ਼ਬਦ ਦੀ ਵਿਚਾਰ ਕਰਨ ਤੋਂ ਪਹਿਲਾਂ ਸਾਹਿਬਾਂ ਨੂੰ ਸੀਸ ਝੁਕਾਉਂਦਿਆਂ ਹੋਇਆਂ ਇਕਾਗਰਤਾ ਦੀ ਦਾਤ ਮੰਗੀਏ। ਸਾਰੇ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿਗੁਰਾਂ ਨੇ ਸਮਝਾਇਆ ਇਸ ਜਿੰਦ ਨੂੰ ਕਿ ਆਪਣੇ ਜੀਵਨ ਦੇ ਵਿੱਚ ਜ਼ਿੰਦਗੀ ਜਿਉਣ ਲਈ ਤੂੰ ਸਿਰਫ ਆਸਰਾ ਪਰਮਾਤਮਾ ਦਾ ਲੈਣਾ ਹੈ।
ਉਸ ਦਾਤੇ ਨੂੰ ਚੇਤੇ ਕਰਨਾ ਹੈ, ਉਸ ਦਾਤੇ ਨੂੰ ਆਪਣੇ ਜੀਵਨ ਦਾ ਆਧਾਰ ਮੰਨਣਾ ਹੈ, ਜਿਹੜਾ ਸਮੁੱਚੀ ਜਨਤ ਦੀ ਸੰਭਾਲ ਕਰਦਾ, ਕਿਸੇ ਇੱਕ ਦੀ ਨਹੀਂ, ਜਿਹੜਾ ਸਾਰਿਆਂ ਦਾ ਰਾਖਾ ਹੈ ਤੇ ਜਿਹੜਾ ਹਰ ਸਮੇਂ ਰੱਖਿਅਕ ਹੈ। ਸਭ ਉੱਪਰ ਪਾਰ ਬ੍ਰਹਮ ਦਾਤਾਰ, ਸਭ ਜੀਵਾਂ ਨੂੰ ਦਾਤਾਂ ਦੇਣ ਵਾਲਾ ਪਰਮਾਤਮਾ ਸਾਰਿਆਂ ਦੇ ਸਿਰ ਉੱਤੇ ਰਾਖਾ ਹੈ। ਸਤਿਗੁਰੂ ਕਹਿਣ ਲੱਗੇ, ਹੇ ਪ੍ਰਭੂ, ਤੇਰੀ ਟੇਕ, ਤੇਰਾ ਆਧਾਰ, ਆਸਰਾ, ਸਹਾਰਾ, ਤੇਰੀ ਟੇਕ, ਤੇਰਾ ਆਸਰਾ ਤੇ ਤੇਰਾ ਹੀ ਆਧਾਰ, ਤੇਰਾ ਹੀ ਸਹਾਰਾ ਹੈ ਸਾਨੂੰ। ਗੁਰਬਾਣੀ ਪੜ੍ਹਨ ਵਾਲਾ ਸਿੱਖ ਜਦੋਂ ਰੱਬ ਦੀ ਟੇਕ ਲੈ ਲੈਂਦਾ ਹੈ, ਰੱਬ ਦਾ ਆਸਰਾ ਲੈ ਲੈਂਦਾ ਹੈ, ਰੱਬ ਦੇ ਆਸਰੇ ਤੇ ਜੀਵਨ ਜਿਉਣਾ ਆਰੰਭ ਕਰ ਦਿੰਦਾ ਹੈ, ਉਹਦੀ ਜ਼ਿੰਦਗੀ ਨਿਰਭੈ ਹੋ ਜਾਂਦੀ ਹੈ। ਉਹ ਕਿਸੇ ਵੀ ਤਰ੍ਹਾਂ ਦੇ ਭੈ ਨੂੰ ਨਹੀਂ ਕਬੂਲਦਾ, ਨਾ ਆਪਣੇ ਜੀਵਨ 'ਚ ਭੈ ਮੰਨਦਾ ਹੈ ਤੇ ਨਾ ਹੀ ਭੈ ਵਿੱਚ ਕਿਸੇ ਨੂੰ ਰੱਖਣ ਦੀ ਕੋਸ਼ਿਸ਼ ਕਰਦਾ ਹੈ, ਨਾ ਡਰਦਾ ਨਾ ਡਰਾਉਂਦਾ ਹੈ। ਰੱਬ ਦਾ ਆਸਰਾ ਪ੍ਰਾਪਤ ਕਰਨ ਵਾਲਾ, ਰੱਬ ਦੀ ਟੇਕ ਤੇ ਜ਼ਿੰਦਗੀ ਜਿਉਣ ਵਾਲਾ ਵਿਅਕਤੀ ਫਿਰ ਜਿੰਨਾ ਹੋ ਸਕੇ ਵੱਧ ਤੋਂ ਵੱਧ ਚਿੰਤਨ ਕਰਦਾ ਹੈ, ਆਰਾਧਨਾ ਕਰਦਾ ਹੈ, ਸਿਮਰਨ ਵਿੱਚ ਜੁੜਦਾ ਹੈ, ਗੁਰੂਆਂ ਦੇ ਜੀਵਨ ਦਾ ਅਧਿਐਨ ਕਰਦਾ ਹੈ, ਜੀਵਨ ਨੂੰ ਪੜ੍ਹਦਾ ਹੈ, ਜੋ ਕੁਝ ਗੁਰੂਆਂ ਨੇ ਕੀਤਾ, ਜੋ ਕੁਝ ਸਿੱਖਾਂ ਤੋਂ ਕਰਾਇਆ ਹੈ, ਉਹਨੂੰ ਆਪਣੇ ਜੀਵਨ ਦੇ ਵਿੱਚ ਥੋੜ੍ਹਾ ਬਹੁਤਾ ਕਰਨਾ ਆਰੰਭ ਕਰ ਦਿੰਦਾ ਹੈ। ਕਿਉਂਕਿ ਪਤਾ ਲੱਗ ਗਿਆ ਕਿ ਮੇਰੀ ਜ਼ਿੰਦਗੀ ਦਾ ਸਹਾਰਾ ਤੇ ਪਰਮੇਸ਼ਰ ਹੈ, ਮੇਰੀ ਜ਼ਿੰਦਗੀ ਦਾ ਆਸਰਾ ਤੇ ਰੱਬ ਹੈ, ਰੱਬ ਤੋਂ ਬਿਨਾਂ ਮੇਰਾ ਸਹਾਰਾ ਕਿਸੇ ਨੇ ਬਣਨਾ ਹੀ ਨਹੀਂ। ਜਿਹੜੇ ਮੈਂ ਹੋਰ ਹੋਰ ਕਰਮ ਕਰਨੇ ਆ, ਇਹਨਾਂ ਤੇ ਮੇਰੇ ਕੰਮ ਨਹੀਂ ਆਉਣਾ। ਜੀਰੇ ਓਲਾ ਰਾਮ ਨਾਮ ਕਾ, ਅਵਰ ਜੇ ਕਰਨ ਕਰਾਵਨੋ ਤਿਨ ਮੈਂ ਭਉ ਹੈ ਜਮ ਕਾ। ਵਿਅਕਤੀ ਆਪਣੇ ਬਚਪਨ ਤੋਂ ਆਪਣੀ ਜ਼ਿੰਦਗੀ ਨੂੰ ਉੱਚਾ ਚੁੱਕਣ ਦੀ ਕੋਸ਼ਿਸ਼ ਕਰਦਾ ਹੈ, ਪੜ੍ਹਦਾ ਲਿਖਦਾ, ਕਾਰੋਬਾਰੀ ਬਣ ਜਾਂਦਾ ਹੈ, ਗ੍ਰਹਿਸਤ ਜੀਵਨ ਨੂੰ ਅਪਣਾਉਂਦਾ, ਬੱਚਿਆਂ ਵਾਲਾ ਬਣ ਗਿਆ। ਇੱਕ ਟੇਕ ਜਿਹੀ ਰੱਖਦਾ ਕਿ ਬੱਚੇ ਵੱਡੇ ਹੋਣਗੇ, ਵਿਆਹੇ ਜਾਣਗੇ, ਫਿਰ ਆਪਾਂ ਨਾਮ ਜਪ ਲਾਂਗੇ, ਫਿਰ ਆਪਾਂ ਸੇਵਾ ਕਰਾਂਗੇ। ਪਰ ਚੇਤੇ ਰੱਖਿਓ, ਬੁਢੇਪੇ ਵਿੱਚ ਆ ਕੇ ਜਿੰਨੇ ਕੰਮ ਬੱਚਿਆਂ ਨੇ ਤੁਹਾਥੋਂ ਕਰਾਏ, ਹੋ ਸਕਦਾ ਆਪਣੀ ਜਵਾਨੀ 'ਚ ਤੁਸੀਂ ਨਾ ਕੀਤੇ ਹੋਣ। ਹੁਣ ਬਾਪੂ ਦੀ ਜ਼ਿੰਮੇਵਾਰੀ ਕੀ ਲੱਗੀ ਵੀ ਸਕੂਲੋਂ ਬੱਚੇ ਬਾਪੂ ਛੱਡ ਕੇ ਵੀ ਆਏਗਾ, ਬਾਪੂ ਲੈ ਕੇ ਵੀ ਆਏਗਾ, ਬਾਪੂ ਨੂੰ ਝੋਲਾ ਦੇ ਦਿਓ, ਵੀ ਘਰ ਦਾ ਸੌਦਾ ਮੁੱਕਾ, ਬਿੱਲ ਭਰਨਾ, ਬਿੱਲ ਫੜਾ ਦਿਓ। ਨੌਕਰੀ ਪੇਸ਼ੇ ਵਾਲਾ ਵਿਅਕਤੀ ਰਿਟਾਇਰਮੈਂਟ ਹੋ ਗਿਆ, ਸੁੱਖ ਦਾ ਸਾਹ ਲਿਆ ਵੀ ਹੁਣ ਆਪਾਂ ਵਿਹਲੇ ਹੋ ਗਏ। ਨਹੀਂ, ਨਹੀਂ ਵਿਹਲੇ ਹੋਣ ਦੇਣਾ ਤੁਹਾਨੂੰ। ਨੌਕਰੀ 'ਤੇ ਤਾਂ ਬੰਦਾ ਅੱਧਾ ਜਾਂਦਾ ਸੀ, ਓਨਾ ਸਮਾਂ ਕਰਕੇ ਵਾਪਸ ਆ ਜਾਂਦਾ ਸੀ, ਪਰ ਇਹਨਾਂ ਤੇ ਸਾਰੀ ਦਿਹਾੜੀ ਖਲੋਣ ਹੀ ਨਹੀਂ ਦੇਣਾ। ਵੇਖਿਆ ਵੀ ਬਾਪੂ ਵਿਹਲਾ, ਕੋਈ ਨਾ ਕੋਈ ਕੰਮ ਚੇਤੇ ਆ ਜਾਣਾ। ਸਾਥੀਆਂ ਨੇ ਆਖਿਆ, ਆਂਢ ਗੁਆਂਢ ਨੇ ਉਲਾਂਭਾ ਜਿਹਾ ਦਿੱਤਾ ਵੀ ਹੁਣ ਤੇ ਛੱਡ ਦੇ ਕੰਮ, ਹੁਣ ਤੇ ਵਿਹਲਾ ਤੂੰ, ਹੁਣ ਤੇ ਥੋੜ੍ਹਾ ਬਹੁਤਾ ਚਿੰਤਨ ਕਰ ਲਿਆ ਕਰ, ਹੁਣ ਤੇ ਸੇਵਾ ਕਰ ਲਿਆ ਕਰ, ਸਿਮਰਨ ਕਰ ਲਿਆ ਕਰ। ਨਹੀਂ, ਕਹਿਣ ਲੱਗਾ ਟਾਈਮ ਨਹੀਂ ਲੱਗਦਾ, ਵਿਹਲਾ ਤੇ ਹੋਇਆ ਹੀ ਨਹੀਂ, ਕਿਉਂਕਿ ਵਿਹਲਾ ਅਸੀਂ ਹੋਣ ਨਹੀਂ ਦਿੱਤਾ। ਪਰਿਵਾਰ ਨੇ ਵੀ ਇਹ ਗੱਲ ਨਹੀਂ ਆਖੀ ਵੀ ਬਾਪੂ ਤੂੰ ਹੁਣ ਇੱਕ ਪਾਸੇ ਬਹਿ, ਸਾਥੋਂ ਨਹੀਂ ਹੁੰਦਾ, ਅਸੀਂ ਕੰਮ 'ਚ ਫਸੇ ਪਏ ਹਾਂ, ਤੂੰ ਸਾਡੇ ਲਈ ਵੀ ਸਿਮਰਨ ਕਰ, ਸਾਡੇ ਬੱਚਿਆਂ ਲਈ ਵੀ ਕਰ ਤੇ ਆਪਣੇ ਲਈ ਵੀ ਕਰ ਲੈ। ਆਪਣੀ ਰਹਿੰਦੀ ਜ਼ਿੰਦਗੀ ਰੱਬ ਦੇ ਲੇਖੇ ਲਾ ਕੇ ਸਾਡੇ ਜੀਵਨ ਨੂੰ ਵੀ ਸਵਾਰ ਜਾ ਤੇ ਆਪਣੀ ਜ਼ਿੰਦਗੀ ਨੂੰ ਸਵਾਰ ਲੈ। ਨਹੀਂ ਆਖਣਾ ਤੁਹਾਨੂੰ ਕਿਸੇ ਨੇ। ਇੱਕ ਸੇਠ ਬਿਮਾਰ ਪੈ ਗਿਆ, ਬੜਾ ਵੱਡਾ ਸ਼ਾਹੂਕਾਰ ਸੀ, ਦੁਕਾਨ ਬੜੀ ਚੱਲਦੀ ਸੀ। ਨੌਵੇਂ ਪਾਤਸ਼ਾਹ ਦੇ ਪਾਕ ਬਚਨ ਨੇ, ਸਿਰ ਕੰਪਿਓ ਪੱਗ ਡਗਮਗੇ, ਨੈਣ ਜੋਤ ਤੇ ਹੀਨ, ਕਹੁ ਨਾਨਕ ਇਹ ਬਿਧ ਭਈ ਤਉ ਨਾ ਹਰ ਰਸ ਲੀਨ। ਨੇਤਰਾਂ ਤੋਂ ਦਿਸਦਾ ਨਹੀਂ, ਪੈਰਾਂ ਤੋਂ ਚੱਲਿਆ ਨਹੀਂ ਜਾਂਦਾ ਚੰਗੀ ਤਰ੍ਹਾਂ, ਲੱਤਾਂ ਲੜਖੜਾ ਗਈਆਂ ਨੇ, ਨੇਤਰ ਚੁੰਧਿਆ ਗਏ ਨੇ, ਨਿਗਾਹ ਘਟ ਗਈ, ਮੂੰਹ 'ਚ ਦੰਦ ਨਹੀਂ ਰਹੇ, ਸਿਰ ਕੰਬਦਾ ਹੈ, ਸਿਰ ਕੰਪਿਓ ਪੱਗ ਡਗਮਗੇ, ਚੰਗੀ ਤਰ੍ਹਾਂ ਤੁਰ ਵੀ ਨਹੀਂ ਸਕਦਾ, ਡਾਂਗ ਦਾ ਸਹਾਰਾ ਲੈਂਦਾ। ਪਰ ਰੋਜ਼ਾਨਾ ਜੇ ਖੇਤੀ ਕਰਨ ਵਾਲਾ ਖੇਤ ਵਿੱਚ ਵੀ ਗੇੜਾ ਮਾਰ ਆਉਂਦਾ, ਦੁਕਾਨਦਾਰ ਤੇ ਦੁਕਾਨ 'ਤੇ ਜ਼ਰੂਰ ਜਾਂਦਾ ਵੀ ਵੇਖਾਂ ਕੰਮ ਧੰਦਾ। ਫਿਰ ਦੁਕਾਨ 'ਤੇ ਆ ਬਹਿੰਦਾ ਸੀ। ਡਾਕਟਰਾਂ ਨੇ ਜਵਾਬ ਦੇ ਦਿੱਤਾ, ਕਹਿਣ ਲੱਗੇ ਵੀ ਸੇਵਾ ਕਰ ਲਓ ਘਰ ਰੱਖ ਕੇ, ਇਹ ਨਹੀਂ ਠੀਕ ਹੋਣਾ।
ਥੋੜ੍ਹੀ ਬਹੁਤੀ ਦਵਾਈ ਦਿੱਤੀ, ਥੋੜ੍ਹੇ ਸਮੇਂ ਬਾਅਦ ਇਹਨੂੰ ਹੋਸ਼ ਆਏਗੀ ਤੇ ਇਹ ਦਵਾਈ ਖਾਂਦਾ ਰਹੇਗਾ, ਇਹ ਲੈ ਜਾਓ ਨਾਲ। ਕੋਈ ਗੱਲ ਬਣੀ, ਜਦੋਂ ਹੋਸ਼ ਆਈ, ਪਰਿਵਾਰ ਵਾਲੇ ਆਲੇ ਦੁਆਲੇ ਬੈਠੇ ਸਨ। ਉਹ ਬਣਵਾਈ ਕਹਿੰਦਾ ਵੀ ਕੀ ਹੋਇਆ ਤੁਹਾਨੂੰ, ਬੈਠੇ ਹੋ ਤੁਸੀਂ, ਬੜਾ ਦਿਨ ਚੜ੍ਹ ਗਿਆ, ਸਾਰੇ ਇੱਥੇ ਹੋ। ਕਹਿਣ ਲੱਗੇ, ਬਾਪੂ ਤੈਨੂੰ ਕੁਝ ਨਹੀਂ ਹੋਇਆ, ਠੀਕ ਹੈ, ਅਸੀਂ ਸਾਰੇ ਤੇਰੇ ਨਾਲ ਆ। ਕਹਿੰਦਾ ਮੇਰੇ ਨਾਲ ਨਹੀਂ ਕਹਿਣਾ ਚਾਹੀਦਾ ਤੁਹਾਨੂੰ। ਉਹ ਮੈਂ ਤੇ ਕੰਜਰੋ ਤਾਂ ਪੁੱਛਣਾ ਵੀ ਦੁਕਾਨ ਤੇ ਕੌਣ ਗਿਆ ਤੁਹਾਡੇ ਚੋਂ? ਅੱਜ ਦੁਕਾਨ ਨਹੀਂ ਖੋਲ੍ਹੀ, ਸਾਰੇ ਮੇਰੇ ਕੋਲ ਬੈਠੇ ਹੋ। ਮੈਨੂੰ ਪਤਾ ਲੱਗ ਗਿਆ ਵੀ ਮੈਂ ਠੀਕ ਨਹੀਂ, ਮੈਂ ਨਹੀਂ ਬਚਣਾ, ਪਰ ਕੰਮ ਤੇ ਬੰਦ ਨਾ ਕਰੋ। ਇਹ ਗੱਲ ਨੌਵੇਂ ਪਾਤਸ਼ਾਹ ਕਹਿੰਦੇ ਨੇ ਵੀ ਅਜੇ ਵੀ ਧੰਦਾ ਚੇਤੇ ਮਰਨ ਤੇ ਪਿਆ ਹੈ, ਜ਼ਿੰਦਗੀ ਸਮਾਪਤ ਹੋਣ ਵਾਲੀ ਹੈ, ਡਾਕਟਰਾਂ ਜਵਾਬ ਦੇ ਦਿੱਤਾ ਹੈ, ਸੁਣ ਲਿਆ। ਕਹਿੰਦਾ ਮੈਂ ਸੁਣਿਆ ਵੀ ਡਾਕਟਰ ਕਹਿੰਦਾ ਨੇ ਠੀਕ ਨਹੀਂ ਹੋਣਾ, ਸੇਵਾ ਕਰੋ, ਪਰ ਸੇਵਾ ਕਰਨ ਲਈ ਤੇ ਇੱਕ ਅੱਧਾ ਬਹੁਤ ਹੈ, ਬਾਕੀ ਦੁਕਾਨ ਜਾ ਕੇ ਖੋਲ੍ਹੋ। ਇਹ ਕੰਮ ਕਿਉਂ ਬੰਦ ਕਰਦੇ? ਕੰਮ ਨਾਲ ਇੰਨਾ ਪਿਆਰ। ਸਤਿਗੁਰਾਂ ਕੇ ਜਿਹਦੇ ਆਸਰੇ ਨਾਲ ਜ਼ਿੰਦਗੀ ਸੁਖੀ ਹੋਣੀ ਸੀ, ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੁੱਖ ਜਾਹੇ। ਉਹਨੂੰ ਚੇਤੇ ਨਹੀਂ ਕੀਤਾ। ਜਿਨ੍ਹਾਂ ਲਈ ਤੂੰ ਧਨ ਕਮਾਨਾ ਹੈ, ਜਿਨ੍ਹਾਂ ਕਰਕੇ ਤੂੰ ਸਾਰਾ ਕੁਝ ਛੱਡੀ ਬੈਠਾ, ਸੇਵਾ ਸਿਮਰਨ ਅਖੀਰ ਤੇ ਤੈਨੂੰ ਰਵਾਉਂਦੇ ਨੇ, ਹਸਾਣਗੇ ਨਹੀਂ। ਕਉ ਪਰਪੰਚ ਕਰ ਪਰ ਤਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਬੇਰਾ ਤੇਰੇ ਜੀ ਪਹਿ ਲੀਜੈ। ਛਿਨ ਛਿਨ ਤਨ ਛੀਜੈ ਜਰਾ ਜਨਾਵੈ, ਤਬ ਤੇਰੀ ਓਕ ਕੋਈ ਪਾਲਿਓ ਨਾ ਪਾਵੈ। ਭਗਤ ਸਾਹਿਬ ਕਹਿਣ ਲੱਗੇ, ਕਹਿਤ ਕਬੀਰ ਕੋਈ ਨਹੀਂ ਤੇਰਾ, ਹਿਰਦੈ ਰਾਮ ਕੀ ਨਾ ਜਪੈ ਸਵੇਰਾ। ਫਿਰ ਬਾਪੂ ਝੂਰਦਾ ਵੀ ਮੈਂ ਤੇ ਇਹਨਾਂ ਬੱਚਿਆਂ ਕਰਕੇ ਇੰਨਾ ਕੁਝ ਕੀਤਾ ਸੀ, ਇਹਨਾਂ ਤੇ ਬੜੀ ਛੇਤੀ ਧੱਕਾ ਦੇ ਦਿੱਤਾ, ਇਹ ਤੇ ਮੇਰੇ ਆਖੇ ਨਹੀਂ ਲੱਗਦੇ, ਮੈਂ ਇੱਕ ਮੇਰੇ ਕਹੇ ਅਨੁਸਾਰ ਚੱਲਦੇ ਹੀ ਨਹੀਂ। ਕਿਤੇ ਤੇ ਬਾਪੂ ਤੋਂ ਉੱਪਰ ਉੱਠ ਕੇ ਵੱਖ ਹੋ ਜਾਣ, ਚਾਹੇ ਨੂੰਹ ਸੇਵਾ ਨਾ ਕਰੇ, ਪੁੱਤਰ ਸੇਵਾਦਾਰ ਨਾ ਬਣੇ। ਪਹਿਲੋਂ ਉਹਨਾਂ ਨੂੰ ਪਾਲਦਿਆਂ ਖਿੱਚਦਾ ਰਿਹਾ, ਬੜੀ ਮੁਸ਼ੱਕਤ ਕੀਤੀ, ਹੁਣ ਝੂਰ ਝੂਰ ਕੇ ਜ਼ਿੰਦਗੀ ਜਿਉਂਦਾ ਹੈ। ਇਹ ਮੈਨੂੰ ਪਹਿਲੋਂ ਸੰਭਲ ਜਾਣਾ ਚਾਹੀਦਾ ਸੀ। ਬੜਾ ਭਿਆਨਕ ਸਮਾਂ ਅੱਜ ਦਾ। ਤੁਹਾਡੇ ਆਪਣੇ, ਬਿਲਕੁਲ ਤੁਹਾਡੇ ਆਪਣੇ ਨਹੀਂ, ਜਿਨ੍ਹਾਂ ਨੂੰ ਤੁਸੀਂ ਆਪਣੇ ਸਮਝੀ ਬੈਠੇ, ਜਿਨ੍ਹਾਂ ਨੂੰ ਵੇਖ ਵੇਖ ਕੇ ਹੱਸਦੇ ਹੋ, ਖੁਸ਼ ਹੋ ਰਹੇ ਹੋ, ਉਹਨਾਂ ਹੀ ਧੱਕਾ ਦੇਣਾ ਤੁਹਾਨੂੰ। ਬਾਂਹ ਫੜਨ ਵਾਲਾ ਕੇਵਲ ਪਰਮੇਸ਼ਰ ਹੈ। ਜਦੋਂ ਧੱਕਾ ਦੇਣਗੇ ਤਬ ਤੇਰੀ ਓਕ ਕੋਈ ਪਾਲਿਓ ਨਾ ਪਾਵੇ। ਉਹਨਾਂ ਆਖਣਾ ਵੀ ਇਹਦਾ ਤਾਂ ਸੁਭਾਅ ਬਣ ਗਿਆ, ਖੁੱਡੇ 'ਚ ਮੰਜਾ ਇੱਕ ਪਾਸੇ ਲਾਇਆ, ਐਵੇਂ ਵਾਜਾਂ ਮਾਰਦਾ ਰਹਿੰਦਾ। ਕਈ ਆਖਣਗੇ, ਬਾਪੂ ਤੂੰ ਨਾ ਬੋਲਿਆ ਕਰ ਸਾਡੇ ਕੰਮ 'ਚ, ਤੈਨੂੰ ਕੀ ਪਤਾ ਹੈ?
ਤੇਰਾ ਤੇ ਹੁਣ ਚੁੱਪ ਰਹਿਣ ਦਾ ਵਕਤ ਆ ਗਿਆ, ਬਸ 2 ਟਾਈਮ 3 ਟਾਈਮ ਜਿੰਨਾ ਚਿਰ ਚਾਹੁੰਦਾ ਤੂੰ ਓਨਾ ਭੋਜਨ ਮਿਲ ਜਾਏਗਾ ਤੈਨੂੰ, ਖਾ ਪੀ ਲਿਆ ਕਰ, ਬਸਤਰ ਦਿਆਂਗੇ, ਪਰ ਕੰਮ 'ਚ ਟੰਗ ਨਾ ਫਸਾਇਆ ਕਰ। ਤਿੰਨੇ ਕੰਮ ਕਰਨ ਜੋਗੇ ਕੀਤੇ ਜਿਹਦੇ ਜ਼ਰੀਏ ਡਿਗਰੀਆਂ ਲਈਆਂ, ਉਹਨਾਂ ਨੇ ਕਹਿ ਦਿੱਤਾ ਵੀ ਬਾਪੂ ਤੈਨੂੰ ਕੁਝ ਨਹੀਂ ਆਉਂਦਾ। ਸਤਿਗੁਰ ਆਖਿਆ ਪਹਿਲਾਂ ਕਿਉਂ ਨਾ ਹੋਵੇ, ਤੂੰ ਰੱਬ ਨੂੰ ਮੰਨ ਲੈ, ਪਰਮੇਸ਼ਰ ਨਾਲ ਜੁੜ ਜਾਏ, ਪਰਮੇਸ਼ਰ ਨੂੰ ਆਖੇ ਵੀ ਪਰਮਾਤਮਾ ਸਾਰਾ ਕੁਝ ਮੇਰਾ ਤੂੰ ਹੀ ਹੈ, ਤੇਰੇ ਆਸਰੇ ਤੇ ਮੈਂ ਜੀਵਨ ਜਿਉਣਾ ਹੈ, ਤੇਰੇ ਆਸਰੇ ਤੇ ਮੇਰੀ ਜ਼ਿੰਦਗੀ ਚੱਲ ਰਹੀ ਹੈ, ਤੇਰੇ ਤੋਂ ਬਿਨਾਂ ਮੇਰਾ ਦੂਜਾ ਹੈ ਹੀ ਕੋਈ ਨਹੀਂ। ਤੇ ਸਤਿਗੁਰੂ ਕਹਿੰਦੇ ਨੇ ਕੋਈ ਵੀ ਨਹੀਂ ਤੇਰਾ। ਇੱਕ ਪਰਮੇਸ਼ਰ ਹੈ ਜਿਹਨੇ ਤੁਹਾਨੂੰ ਸੁੱਖ ਦੇਣੇ ਨੇ, ਇੱਕ ਪਰਮੇਸ਼ਰ ਹੈ ਜਿਹਨੇ ਤੁਹਾਨੂੰ ਸਦੀਵੀ ਖੁਸ਼ੀਆਂ ਦੇਣੀਆਂ ਨੇ, ਇੱਕ ਰੱਬ ਹੈ ਜਿਹਨੇ ਤੁਹਾਨੂੰ ਇਸ ਸੰਸਾਰ ਤੋਂ ਨਿਰੰਕਾਰ ਦੇ ਘਰ ਤੱਕ ਦਾ ਸਫ਼ਰ ਜਿਹੜਾ ਸਹੀ ਤੈਅ ਕਰਾਉਣਾ ਹੈ। ਉੱਥੇ ਨਾ ਬੇਬੇ, ਨਾ ਬਾਪੂ, ਨਾ ਧੀਆਂ, ਨਾ ਪੁੱਤਰ, ਸਕੇ ਸੰਬੰਧੀ, ਇਸਤਰੀ, ਕਿਸੇ ਦੇ ਨਾਲ ਨਹੀਂ ਜਾਣਾ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਉਹਾ ਨਾਮ ਚੈ ਸੰਗ ਸਹਾਈ, ਜੈ ਮਹਾ ਭਿਆਨ ਦੂਤ ਜਮ ਦਲੈ। ਉੱਥੇ ਕੌਣ ਜਾਏਗਾ ਜੀ? ਪੁੱਤਰ, ਧੀ ਜੰਗੋਰੀ ਫੜ ਕੇ ਇੱਥੇ ਲਿਜਾ ਸਕਦੇ ਨੇ, ਕਿਸੇ ਸੜਕ ਤੋਂ ਪਾਰ ਕਰਾਉਣਾ ਹੈ, ਚੱਲਿਆ ਨਹੀਂ ਜਾਂਦਾ, ਕਿਸੇ ਹਸਪਤਾਲ ਜਾਣਾ, ਹੋ ਸਕਦਾ ਲੈ ਜਾਣ ਜੇ ਸਿਆਣੇ ਹੋਣ, ਨਹੀਂ ਤੇ ਇੱਥੇ ਵੀ ਨਹੀਂ ਜਾਂਦੇ। ਇੱਥੇ ਪਹਿਲੀ ਗੱਲ ਤੇ ਆਪਾਂ ਉਂਝ ਹੀ ਖਤਮ ਹੁੰਦਾ ਜਾ ਰਿਹਾ ਮਾਮਲਾ ਵੀ ਆਪਣੇ ਜਿਨ੍ਹਾਂ ਨੇ ਸਹਾਰਾ ਬਣਨਾ ਸੀ, ਜਿਨ੍ਹਾਂ ਕਰਕੇ ਜ਼ਿੰਦਗੀ ਜਿਉਂਦੇ ਸਾਂ, ਉਹ ਬਾਹਰ ਚਲੇ ਗਏ, ਫਿਰ ਆਂਢੀ ਗੁਆਂਢੀ ਸੱਦਣੇ ਪੈਂਦੇ ਨੇ, ਉਹਨਾਂ ਦੇ ਆਸਰੇ ਸਾਡਾ ਬੁਢੇਪਾ ਨਿਕਲਦਾ ਹੈ। ਪਰ ਜੇ ਕਿਸੇ ਦਾ ਹੈ ਲੈ ਨਹੀਂ ਗਿਆ ਤਾਂ ਬੜਾ ਖਿਝਿਆ ਹੁੰਦਾ ਵੀ ਹੁਣ ਮੈਨੂੰ ਇਹ ਕੰਮ ਕਰਨਾ ਪੈ ਰਿਹਾ। ਸਤਿਗੁਰਾਂ ਆਖਿਆ ਆਸਰਾ ਰੱਬ ਨੂੰ ਬਣਾ ਬਸ। ਇੱਥੇ ਹੱਥ ਜੋੜ ਕੇ ਖਲੋ ਕੇ ਗੱਲ ਕਹਿ ਦਿਆ ਕਰ, ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਮੈਂ ਆਪਾ ਤੈਨੂੰ ਸਮਰਪਿਤ ਕੀਤਾ ਹੈ, ਆਪਣਾ ਹੱਥ ਤੈਨੂੰ ਫੜਾ ਦਿੱਤਾ, ਹੁਣ ਤੇਰਾ ਚਿੱਤ ਕਰਦਾ ਜਿੱਧਰ ਜੀ ਕਰਦਾ ਲਿਜਾ, ਜਿੱਧਰ ਜੀ ਕਰਦਾ ਨਾਲ ਜਾ। ਤੇ ਸਤਿਗੁਰਾਂ ਕੇ ਹੱਥ ਜੋੜ ਕੇ ਆਖੀ ਰੱਬ ਨੂੰ, ਤੁਧ ਬਿਨ ਦੂਜਾ ਨਾਹੀ ਕੋਏ, ਹੇ ਪ੍ਰਭੂ ਤੈਥੋਂ ਬਿਨਾਂ ਹੋਰ ਕੋਈ ਦੂਜਾ ਕੁਝ ਕਰ ਸਕਣ ਵਾਲਾ ਨਹੀਂ, ਮੇਰਾ ਕੋਈ ਆਸਰਾ ਨਹੀਂ। ਤੂੰ ਕਰਤਾਰ ਕਰੈ ਸੋ ਹੋਏ। ਹੇ ਕਰਤਾਰ, ਜਗਤ ਨੂੰ ਪੈਦਾ ਕਰਨ ਵਾਲੇ, ਤੂੰ ਸਾਰੇ ਜਗਤ ਨੂੰ ਪੈਦਾ ਕਰਨ ਵਾਲਾ ਹੈ, ਜੋ ਕੁਝ ਤੂੰ ਕਰਨਾ ਹੈ ਉਹੀ ਇਸ ਸੰਸਾਰ ਤੇ ਹੁੰਦਾ ਹੈ। ਇਸ ਕਰਕੇ ਤੇਰਾ ਜੋਰ ਤੇਰੀ ਮਨ ਟੇਕ, ਅਸਾਂ ਜੀਵਾਂ ਨੂੰ ਤੇਰਾ ਤਾਣ ਹੈ, ਸਾਡੇ ਮਨ ਵਿੱਚ ਤੇਰਾ ਹੀ ਸਹਾਰਾ ਹੈ। ਸਦਾ ਸਦਾ ਜਪ ਨਾਨਕ ਏਕ, ਹੇ ਨਾਨਕ ਸਦਾ ਹੀ ਉਸ ਇੱਕ ਪਰਮਾਤਮਾ ਦਾ ਨਾਮ ਜਪਦਾ ਰਹੋ, ਭਾਵ ਕਿ ਉਸ ਪਰਮੇਸ਼ਰ ਦਾ ਚਿੰਤਨ ਕਰਿਆ ਕਰ, ਕਿਉਂਕਿ ਪਰਮੇਸ਼ਰ ਸਾਰਾ ਕੁਝ ਹੈ, ਉਹਦੇ ਤੋਂ ਵੱਡਾ ਕੋਈ ਨਹੀਂ ਹੈ। ਤੂੰ ਹੈ ਤੂੰ ਹੋਵਨਹਾਰ, ਅੱਗੇ ਸਤਿਗੁਰੂ ਕਹਿਣ ਲੱਗੇ, ਹੇ ਪ੍ਰਭੂ, ਹਰ ਥਾਂ ਹਰ ਵੇਲੇ ਤੂੰ ਹੀ ਤੂੰ ਹੈ ਤੇ ਤੂੰ ਹੀ ਸਦਾ ਕਾਇਮ ਰਹਿਣ ਵਾਲਾ ਹੈ, ਦੂਜਾ ਕੋਈ ਸਦੀਵੀ ਨਹੀਂ ਰਹਿ ਸਕਦਾ। ਹੇ ਅਪਹੁੰਚ ਪ੍ਰਭੂ, ਹੇ ਅਥਾਹ ਪ੍ਰਭੂ, ਹੇ ਸਭ ਤੋਂ ਉੱਚੇ ਬੇਅੰਤ ਪ੍ਰਭੂ, ਜਿੱਥੋਂ ਤੱਕ ਸਾਡੇ ਗਿਆਨ ਇੰਦਰੀਆਂ ਦੀ ਪਹੁੰਚ ਨਹੀਂ ਹੈ, ਤੂੰ ਹੈ। ਤੂੰ ਹੋਵਨਹਾਰ ਅਗੰਮ ਅਗਾਧ ਊਚ ਅਪਾਰ। ਜੋ ਤੁਧ ਸੇਵਹਿ ਤਿਨ ਭਉ ਦੁਖ ਨਾਹੀ, ਗੁਰ ਪ੍ਰਸਾਦ ਨਾਨਕ ਗੁਣ ਗਾਹੇ। ਜਿਹੜੇ ਮਨੁੱਖ ਤੇਰਾ ਸਿਮਰਨ ਕਰਦੇ ਨੇ, ਉਹਨਾਂ ਨੂੰ ਕੋਈ ਡਰ ਕੋਈ ਦੁੱਖ ਨਹੀਂ ਵਿਆਪਦਾ, ਉਹਨਾਂ ਨੂੰ ਦੁੱਖ ਪੋ ਨਹੀਂ ਸਕਦੇ, ਕਿਉਂਕਿ ਉਹ ਗੁਰੂ ਦੀ ਕਿਰਪਾ ਦੇ ਨਾਲ ਹੇ ਨਾਨਕ ਆਖ ਉਹ ਮਨੁੱਖ ਪਰਮਾਤਮਾ ਦੇ ਗੁਣ ਗਾ ਸਕਦੇ ਹਨ। ਦੂਜਿਆਂ ਤੋਂ ਗੁਣ ਵੀ ਨਹੀਂ ਗਾਏ ਜਾਂਦੇ। ਜਿਨ੍ਹਾਂ ਨੇ ਗੁਣ ਗਾਏ ਉਹਨਾਂ ਨੂੰ ਸਮਝ ਆ ਗਈ, ਜੋ ਦਿਸੈ ਸੋ ਤੇਰਾ ਰੂਪ। ਹੇ ਦਾਤਾ, ਹੇ ਪ੍ਰਭੂ, ਜਗਤ ਵਿੱਚ ਜੋ ਕੁਝ ਦਿਸਦਾ ਹੈ ਇਹ ਸਾਰਾ ਤੇਰਾ ਸਰੂਪ ਹੈ। ਹੈ ਗੁਣਾਂ ਦੇ ਖਜ਼ਾਨੇ ਪਰਮਾਤਮਾ, ਹੇ ਸੋਹਣੇ ਗੋਬਿੰਦ, ਇਹ ਜਗਤ ਤੇਰਾ ਹੀ ਹੈ। ਗੁਣ ਨਿਧਾਨ ਗੋਬਿੰਦ ਅਨੂਪ, ਗੁਣਾਂ ਦਾ ਖਜ਼ਾਨਾ ਹੈ। ਇਹ ਸਾਰਾ ਸੁੰਦਰ ਸਰੂਪ ਸੰਸਾਰ ਜਿਹੜਾ ਸਾਨੂੰ ਵਿਖਾਈ ਦੇ ਰਿਹਾ, ਇਹ ਤੇਰਾ ਆਪਣਾ ਰੂਪ ਹੈ। ਸਿਮਰ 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 ਧਨ ਸੋਏ, ਨਾਨਕ ਕਰਮ ਪ੍ਰਾਪਤ ਹੋਏ। ਜਦੋਂ ਉਸ ਪਰਮਾਤਮਾ ਦਾ ਸਰੂਪ ਇਹਦੇ ਸਾਹਮਣੇ ਹੁੰਦਾ ਹੈ, ਸਾਰੀ ਸ੍ਰਿਸ਼ਟੀ ਦੇ ਵਿੱਚੋਂ ਰੱਬ ਨੂੰ ਤੱਕ ਲੈਂਦਾ, ਫਿਰ ਕਹਿੰਦਾ ਹੈ ਕਿ ਹੇ ਪ੍ਰਭੂ, ਉਸ ਪਰਮਾਤਮਾ ਦਾ ਚਿੰਤਨ ਕਰਨ ਤੋਂ ਬਿਨਾਂ ਹੋਰ ਕੋਈ ਸਾਨੂੰ ਚਾਰਾ ਨਹੀਂ। ਉਹ ਦੁਨੀਆ ਨੂੰ ਕਹਿ ਉੱਠਿਆ ਵੀ ਮਨੁੱਖ ਉਸ ਪਰਮਾਤਮਾ ਦਾ ਸਿਮਰਨ ਕਰਦਾ ਰਹੋ, ਪਰ ਨਾਲ ਇਹ ਗੱਲ ਆਖੀ, ਹੇ ਨਾਨਕ, ਪਰਮਾਤਮਾ ਦਾ ਸਿਮਰਨ ਪਰਮਾਤਮਾ ਦੀ ਕਿਰਪਾ ਨਾਲ ਹੀ ਮਿਲਦਾ ਹੈ। ਭਾਵ ਕਿ ਉਂਝ ਅਸੀਂ ਉਹਦਾ ਸਿਮਰਨ ਵੀ ਨਹੀਂ ਕਰ ਸਕਦੇ। ਹਾਂ, ਅਸੀਂ ਲਾਭ ਲੈ ਸਕਦੇ ਹਾਂ ਉਹਨਾਂ ਤੋਂ ਜਿਨ੍ਹਾਂ ਨੇ ਕੀਤਾ। ਜਿਨ ਜਪਿਆ ਤਿਸ ਕੋ ਬਲਿਹਾਰ। ਜਿਸ ਮਨੁੱਖ ਨੇ ਪਰਮਾਤਮਾ ਦਾ ਨਾਮ ਜਪਿਆ ਹੈ, ਮੈਂ ਉਹਦੇ ਤੋਂ ਕੁਰਬਾਨ ਜਾਨਾ, ਸਦਕੇ ਜਾਨਾ, ਵਾਰਨੇ ਜਾਨਾ, ਬਲਿਹਾਰ ਜਾਨਾ। ਕਿਉਂ? ਕਿਉਂਕਿ ਜਿਹੜਾ ਜਪਣ ਵਾਲਾ ਹੈ, ਤਿਸ ਕੈ ਸੰਗ ਤਰੈ ਸੰਸਾਰ। ਉਸ ਮਨੁੱਖ ਦੀ ਸੰਗਤ ਵਿੱਚ ਰਹਿ ਕੇ ਸਾਰਾ ਸੰਸਾਰ ਸਮੁੰਦਰ ਜਿਹੜਾ ਹੈ, ਇਹ ਸਾਰਾ ਜਗਤ ਸੰਸਾਰ ਸਮੁੰਦਰ ਤੋਂ ਫਿਰ ਪਾਰ ਲੰਘ ਜਾਂਦਾ। ਸੰਸਾਰ ਭਵ ਸਾਗਰ ਤੋਂ ਪਾਰ ਹੋਣ ਵਾਸਤੇ ਜੀਵਨ ਮਿਲਿਆ। ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਤਿਗੁਰ ਆਖਿਆ ਕੰਮ ਕਾਰ ਸਰੰਜਾਮ, ਲਾਗ ਭਵਜਲ ਤਰਨ ਕੈ, ਜਨਮ ਬ੍ਰਿਥਾ ਜਾਤ ਰੰਗ ਮਾਇਆ। ਪਰਮੇਸ਼ਰ ਦੇ ਸਾਹਮਣੇ ਹੱਥ ਜੋੜ ਕੇ ਆਖੀ, ਦਾਤਾ ਮੈਂ ਬੜਾ ਮਾੜਾ, ਮੈਂ ਚੰਗੇ ਕਰਮ ਨਹੀਂ ਕੀਤੇ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ।
ਮੇਰੇ ਤੇ ਕਰਮ ਹੀ ਬੜੇ ਮਾੜੇ ਸਨ, ਮੈਂ ਤੇ ਚੰਗਾ ਕੰਮ ਕਰ ਹੀ ਨਹੀਂ ਸਕਿਆ। ਹੁਣ ਬਸ ਤੇਰੇ ਤੇ ਟੇਕ ਹੈ, ਤੇਰਾ ਹੀ ਆਸਰਾ ਹੈ, ਤੇਰਾ ਹੀ ਸਹਾਰਾ ਹੈ, ਤੇਰੇ ਆਸਰੇ ਨਾਲ ਜ਼ਿੰਦਗੀ ਜਿਉਣਾ। ਮੈਨੂੰ ਜਿਉਣ ਦਾ ਤਰੀਕਾ ਤੂੰ ਦੱਸ। ਤੇ ਉਹਨੇ ਆਖਿਆ, ਜਿਹੜੇ ਜਪਦੇ ਨੇ ਨਾ, ਉਹਨਾਂ ਦੀ ਸੰਗਤ ਕਰਿਆ ਕਰ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਹੁਣ ਆਪਾਂ ਸਾਰੇ ਆਏ, ਆਪਣੀਆਂ ਵੱਖਰੀਆਂ ਵੱਖਰੀਆਂ ਮੰਗਾਂ ਸਨ ਕਿ ਮੇਰੇ ਪੁੱਤਰਾਂ ਨੂੰ, ਮੇਰੇ ਪਰਿਵਾਰ ਨੂੰ, ਮੈਨੂੰ ਸੁਖੀ ਰੱਖ, ਦੇਹ ਅਰੋਗਤਾ ਦੇਈਂ। ਅਸੀਂ ਅਰਦਾਸ ਵਿੱਚ ਵੀ ਬੋਲਦੇ ਰਹੇ, ਪਰ ਸਤਿਗੁਰਾਂ ਆਖਿਆ ਅਰਦਾਸ ਵਿੱਚ ਇਹ ਪੱਕਾ ਜੋੜ ਲੈ ਕਿ ਤੂੰ ਇੱਥੇ ਸਾਰਾ ਕੁਝ ਮੰਗ, ਨਾਲ ਨਾਮ ਵੀ ਮੰਗਿਆ ਕਰ। ਇੱਥੇ ਅਖੀਰ ਤੇ ਆਖਿਆ ਕਿ ਮੇਰੀ ਇੱਕ ਇੱਛਾ ਹੈ ਦਾਤਾ, ਸਹਾਰਾ ਤੇ ਤੈਨੂੰ ਬਣਾ ਲਾਂਗਾ, ਆਸਰਾ ਤੇ ਤੈਨੂੰ ਬਣਾ ਲਾਂਗਾ, ਪਰ ਮੈਨੂੰ ਸਮਝ ਹੀ ਨਹੀਂ ਆ ਰਹੀ। ਮੇਰੀ ਇੱਕ ਇਸ ਇੱਛਾ ਨੂੰ ਤੂੰ ਪੂਰਿਆਂ ਕਰ, ਆਪੀ ਤੇਰਾ ਆਸਰਾ ਮੈਨੂੰ ਪ੍ਰਾਪਤ ਹੋ ਜਾਏਗਾ। ਕਹੋ ਨਾਨਕ ਪ੍ਰਭ ਲੋਚਾ ਪੂਰ। ਨਾਨਕ ਇਹ ਗੱਲ ਕਹਿੰਦਾ ਵੀ ਹੇ ਪ੍ਰਭੂ, ਮੇਰੀ ਤਾਂਘ ਪੂਰੀ ਕਰ। ਹੁਣ ਆਖਿਆ ਕਿਹੜੀ ਤਾਂਘ ਹੈ, ਕਿਹੜੀ ਇੱਛਾ ਲੈ ਕੇ ਆਇਆ, ਕੀ ਚਾਹੀਦਾ ਹੈ? ਤੇ ਸਤਿਗੁਰ ਕਹਿਣ ਲੱਗੇ ਆਹ ਕੁਝ ਚਾਹੀਦਾ। ਸੰਤ ਜਨਾਂ ਕੀ ਬਾਂਛੋ ਧੂਰ, ਮੈਂ ਤੇਰੇ ਦਰ ਤੋਂ ਤੇਰੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਮੰਗਦਾ। ਮਾਲਕਾ ਮੇਰੇ ਤੇ ਦਇਆ ਕਰ, ਮੈਨੂੰ ਆਪਣਾ ਬਣਾ ਲੈ, ਆਪਣੇ ਲੜ ਲਾ ਲੈ, ਆਪਣੇ ਉਹਨਾਂ ਬਖਸ਼ਿਆਂ ਦੇ ਚਰਨਾਂ ਦੀ ਧੂੜ, ਚਰਨਾਂ ਦੀ ਧੂੜ ਭਾਵ ਕਿ ਉਹਨਾਂ ਦੀ ਸੰਗਤ ਤੇ ਆਪਾਂ ਅਰਦਾਸ ਵਿੱਚ ਰੋਜ਼ ਮੰਗਦੇ ਹਾਂ ਜੀ। ਅਖੀਰ ਤੇ ਸਾਰਿਆਂ ਨੂੰ ਉੱਚੀ ਬੋਲਣਾ ਚਾਹੀਦਾ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਪਰ ਆਪਾਂ ਨੂੰ ਤੇ ਚਾਹੀਦਾ ਹੀ ਨਹੀਂ। ਆਪਾਂ ਕਿਹੜੇ ਪਿਆਰੇ ਮੰਗਦੇ ਹਾਂ, ਆਪਾਂ ਨੂੰ ਉਹ ਚਾਹੀਦਾ ਕਿ ਆਪਾਂ ਵੇਖਦੇ ਰਹੇ ਵੀ ਅੱਜ ਨਹੀਂ ਆਇਆ ਫਲਾਣਾ, ਜੇ ਉਹ ਆ ਜਾਂਦਾ ਆਪਾਂ ਨੂੰ ਕੁਝ ਪੁੱਛਣਾ ਪੈਣਾ ਹੀ ਨਹੀਂ ਸੀ, ਉਹਨੇ ਸਾਰਾ ਕੁਝ ਦੱਸ ਦੇਣਾ ਸੀ ਵੀ ਇੱਥੇ ਕੀ ਕੁਝ ਵਾਪਰਿਆ। ਇੱਥੇ 20-25 ਮਿੰਟ ਬਹਿੰਦਿਆਂ ਹੋ ਸਕਦਾ ਹੈ ਵੀ ਆਪਾਂ ਨੂੰ ਸਰੀਰ ਜਿਹੜਾ ਤੰਗ ਹੁੰਦਾ ਹੋਵੇ, ਪਰ ਬਾਹਰ ਬੈਠਿਆਂ ਗਲੀ ਵਿੱਚ 5-7 ਜਣੇ ਇਕੱਠੇ ਹੋ ਗਏ, ਉੱਥੇ ਭਾਵੇਂ ਘੰਟਾ ਲੱਗ ਜਾਏ। ਇੱਕ ਬੰਦੇ ਨੂੰ ਲਿਆ, ਉਹਦੀ ਕਹਾਣੀ ਤੋਰੀ, ਉਹਦੇ 'ਤੇ ਇੰਨੀ ਚਰਚਾ ਕੀਤੀ ਵੀ ਪਤਾ ਹੀ ਨਹੀਂ ਲੱਗਾ ਟਾਈਮ ਕਦੋਂ ਲੰਘ ਗਿਆ। ਕਿਉਂਕਿ ਕੰਨ ਰਸ ਜਿਹੜਾ ਹੈ ਉਹਨੂੰ ਮਨ ਛੇਤੀ ਪਕੜਦਾ ਹੈ। ਇਹ ਸੱਚ ਜਿਹੜਾ ਇਹਨੂੰ ਤਾਂ ਹੀ ਗੁਰਬਾਣੀ ਨੇ ਕਿਹਾ ਆਖਣ ਔਖਾ ਸਾਚਾ ਨਾਉ, ਬੜਾ ਔਖਾ ਹੈ ਜੀ, ਪਰ ਸੌਖਾ ਬਣ ਜਾਂਦਾ। ਸਤਿਗੁਰਾਂ ਆਖਿਆ ਜਿਨ੍ਹਾਂ ਦੇ ਮਨ ਵਿੱਚ ਭੁੱਖ ਲੱਗ ਜਾਂਦੀ ਸੱਚ ਦੀ, ਸਾਚੇ ਨਾਮ ਕੀ ਲਾਗੈ ਭੂਖ। ਆਪਾਂ ਇੱਕ ਉਲਾਂਭਾ ਦਿੰਦੇ ਹਾਂ, ਮੈਂ ਤੇ ਜਪਦਾ ਸੀ ਦੁੱਖ ਨਹੀਂ ਗਿਆ। ਸਤਿਗੁਰਾਂ ਆਖਿਆ ਜਾਂਦਾ ਦੁੱਖ ਕਿਉਂ ਨਹੀਂ ਜਾਏਗਾ?
ਜਦੋਂ ਭੁੱਖ ਲੱਗੀ ਤੈਨੂੰ ਨਾਮ ਦੀ, ਫਿਰ ਜਾਣਗੇ ਦੁੱਖ। ਉਤ ਭੁੱਖ ਹੈ ਖਾਏ ਚੱਲੀਆਂ ਦੁੱਖ। ਅਜੇ ਤੂੰ ਜਪਿਆ ਸੀ ਕਿਸੇ ਦੇ ਆਖਿਆ ਵੀ ਆਹ ਜਪਜੀ ਕਰ, ਆਹ ਸੁਖਮਨੀ ਕਰ, ਤੇਰੇ ਦੁੱਖ ਕੱਟੇ ਜਾਣਗੇ, ਪਰ ਨਹੀਂ, ਜਦੋਂ ਭੁੱਖ ਲੱਗ ਗਈ, ਜਦੋਂ ਤੂੰ ਵਜਤ ਵਿੱਚ ਆ ਕੇ ਜਪਿਆ, ਜਦੋਂ ਖਿੱਚ ਨਾਲ ਜਪਿਆ, ਜਦੋਂ ਇਸ ਭੋਜਨ ਤੂੰ ਭੁੱਖ ਦੇ ਨਾਲ ਛਕਿਆ, ਉਦੋਂ ਤੇਰੀ ਜ਼ਿੰਦਗੀ ਦੇ ਸਾਰੇ ਦੁੱਖ ਜਿਹੜੇ ਨੇ ਉਹ ਆਪੇ ਚਲੇ ਜਾਣਗੇ। ਗੁਰੂ ਤਰਸ ਕਰੇ ਸਾਨੂੰ ਇਸ ਤਰ੍ਹਾਂ ਜਪਣਾ ਆ ਜਾਏ, ਸਾਡੇ ਹਿਰਦੇ ਵਿੱਚ ਰੱਬ ਦਾ ਨਾਮ ਵਸ ਜਾਏ। ਕਲਯੁਗ ਦੀ ਭਿਆਨਕਤਾ ਤੋਂ ਬਚਾ ਕੇ ਸਾਨੂੰ ਸਤਿਗੁਰੂ ਆਪਣੇ ਚਰਨੀ ਲਾ ਲੈਣ। ਇਹ ਸਤਿਗੁਰਾਂ ਦੇ ਸਾਨੂੰ ਅਰਦਾਸ ਹੈ, ਬੇਨਤੀ ਹੈ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿ ਛੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪ੍ਰਭਾਤ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਹੇ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹਿ ਘਰ ਤੇਰੈ, ਘਰ ਤਾਂ ਤੇਰਾ ਸਭ ਕੁਛ ਹੈ, ਜਿ ਦੇਹਿ ਸੋ ਪਾਵੈ। ਸਦਾ ਸਿਫਤਿ ਸਲਾਹ ਤੇਰੀ ਨਾਮ ਮਨ ਵਸਾਵੈ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ, ਮਨ ਵਸਿਆ ਵਾਜੇ ਸ਼ਬਦ ਘਨੇਰੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ।
ਸਾਚਾ ਨਾਮ ਮੇਰਾ ਆਧਾਰ।
ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਇਹ ਸ਼ਾਮ ਤਿਸ ਮਨੈ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰੂ ਭੇਟੋ ਜਿਸ ਦੀਆਂ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ।
ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ। ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ।
ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤੈ ਕਰੋ ਤਿਤ ਕਰ ਹਮ ਭਾਗੇ।
ਪੜਨ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਦੁਖ ਰੋਗ ਸੰਤਾਪ ਉਤਰੇ।
ਸਗਲ
ਸੁਣੀ ਸੱਚੀ ਬਾਣੀ ਸੰਤ
ਸੰਤ ਸਾਜਨ ਗਏ ਪਰਸ ਪੂਰੇ ਗੁਰ ਤੇ ਜਾਣ।
ਸੁਣਤੇ ਪੁਨੀਤ ਕਹਤੇ ਪਵਿੱਤ। ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।